ਅੱਜ ਕੱਲ੍ਹ ਤੇਰੇ ਯਾਰ ਸੋਨੂ ਸੀਤੋਵਾਲ ਦੇ ਵੀ ਠਾਹ ਠਾਹ ਅਖਾੜੇ ਲੱਗ ਰਹੇ ਆ। ਕੁਝ ਦਿਨ ਪਹਿਲਾਂ ਵੀ ਸੋਨੂ ਸੀਤੋਵਾਲ ਦਾ ਇੱਕ ਲਾਈਵ ਸ਼ੋਅ ਤੁਸੀਂ ਦੇਖਿਆ ਹੋਣਾ ਹੈ। ਹੁਣ ਹਾਲ ਹੀ ਵਿੱਚ ਇੱਕ ਸੋਨੂ ਸੀਤੋਵਾਲ ਦੇ ਲਾਈਵ ਸ਼ੋਅ ਦੀ ਇੱਕ ਹੋਰ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ ਸੋਨੂ ਸੀਤੋਵਾਲ ਨੇ ਸਿੱਧੂ ਮੂਸੇਵਾਲੇ ਦਾ ਬਾਈ ਬਾਈ Song ਵੀ ਸੁਣਾਇਆ ਤੇ ਸਾਰੇ ਪਾਸੇ ਦੁਨੀਆ ਸੋਨੂ ਸੀਤੋ ਸੀਤੋ ਵਾਲਾ ਕਹਿਣ ਲੱਗ ਪਈ। ਆਓ ਤੁਸੀਂ ਵੀ ਦੇਖੋ ਸੋਨੂ ਸੀਤੋਵਾਲ ਦੀ ਇਹ ਵੀਡੀਓ ਤੇ ਜੇਕਰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।
ਪਰ ਕੋਈ ਵੀ ਬੰਦਾ ਇੱਥੇ ਕਲਾਕਾਰ ਬਣ ਕੇ ਨਹੀਂ ਆਇਆ, ਸੋਨੂ ਵੀ ਕਲਾਕਾਰ ਬਣ ਕੇ ਨਹੀਂ ਆਇਆ।
ਕੀ ਹਾਲ ਚਾਲ ਦੋਸਤੋ? ਹਾਂਜੀ, ਕੀ ਹਾਲ ਚਾਲ ਦੋਸਤੋ? Thank you ਜੀ, thank you, love you ਸਾਰਿਆਂ ਨੂੰ ਭਰਾਵਾਂ ਨੂੰ। ਉਹ ਤੇਰੇ ਕੀ ਅਸਲਾਂ ਦੇ ਤੇਰੇ ਜੱਟ ਨੂੰ ਉਹ ਬਾਈ ਬਾਈ ਕਹਿੰਦੀ ਏ ਦੁਨੀਆ। ਉਹ ਤੇਰੇ ਕੀ ਅਸਲਾਂ ਦੇ ਤੇਰੇ ਜੱਟ ਨੂੰ ਉਹ ਬਾਈ ਬਾਈ ਕਹਿੰਦੀ ਏ ਦੁਨੀਆ। ਓਏ।